ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਬਸੰਤ ਸਿੰਘ, ਪਿੰਡ ਤੋਲਾ ਨੰਗਲ ਅਤੇ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਝੰਜੋਟੀ, ਬੱਗੇ, ਰਾਏਸਾਂਸੀ ਅਤੇ ਕੁੱਕੜਾਂ ਵਾਲਾ, ਕਾਫੀ ਜਾਨੀ ਕਿ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਅੱਜ ਦੇ ਕਾਨਫਰੰਸ ਦੇ ਵਿੱਚ ਇਕੱਠੀਆਂ ਹੋਈਆਂ ਨੇ, ਜੋ ਇਹਦੇ ਵਿੱਚ ਸਮੂਹ ਪੰਚਾਇਤ ਮੈਂਬਰ, ਸਰਪੰਚ ਸਾਹਿਬਾਨ ਅਤੇ ਹੋਰ ਲੀਡਰ ਸਾਹਿਬਾਨ ਇਕੱਠੇ ਹੋਏ ਨੇ ਅਤੇ ਇੱਕ ਕਾਨਫਰੰਸ ਕੀਤੀ ਗਈ ਹੈ, ਜਿਹਦੇ ਵਿੱਚ ਇਹ ਸਰਕਾਰ ਨੇ ਜਿਹੜੀ ਲੈਂਡ ਪੂਲਿੰਗ ਜਿਹੜੀ ਸਕੀਮ ਸਾਡੇ ਕਿਸਾਨਾਂ ਨੂੰ ਮਾਰ ਮਾਰੀ ਹੈ ਬੜੀ ਵੱਡੀ। ਅਸੀਂ ਅੱਜ ਇਕੱਠੇ ਹੋ ਕੇ ਇਹਦਾ ਇੱਕ ਬੜਾ ਵੱਡਾ ਹਰ ਇੱਕ ਪੱਖੋਂ ਵਿਰੋਧ ਕਰ ਰਹੇ ਹਾਂ ਕਿ ਇਹ ਬੜੀ ਜ਼ਿਆਦੀ ਵੱਡੀ ਮਾਰ ਹੈ ਸਾਡੇ ਵਾਸਤੇ, ਕਿਸਾਨਾਂ ਵਾਸਤੇ। ਸਰਕਾਰਾਂ ਤੇ ਪਹਿਲੋਂ ਵੀ ਸੀ, ਪਰ ਇਹਨੇ ਉਹ ਕੰਮ ਕੀਤਾ ਜਿਹੜਾ ਇੱਕ ਸ਼ਬਦ ਆਉਂਦਾ ਸ੍ਰੀ ਗੁਰੂ ਗ੍ਰੰਥ ਸਾਹਿਬ, "ਕਿਰਸਾਣੀ ਕਿਰਸਾਨ ਕਰੇ ਲੋਚੇ ਜੀਉ ਲਾਏ, ਹਲ ਜੋਤੇ ਉਦਮ ਕਰੇ ਮੇਰਾ ਪੁੱਤ ਧੀ ਖਾਏ"। ਕਿ ਮਹਾਰਾਜ ਵੀ ਕਹਿੰਦੇ ਸੀ ਕਿਸਾਨ ਖੇਤੀ ਕਰੂਗਾ ਤੇ ਉਹਦੇ ਧੀਆਂ ਪੁੱਤ ਖਾਣਗੇ ਤੇ ਮਤਲਬ ਕਿ ਆਪਣੀ ਜੀਵਨ ਜ਼ਿੰਦਗੀ ਜੀ ਸਕਦਾ ਹੈ। ਪਰ ਕਿਸਾਨਾਂ ਨੇ, ਇਹ ਜਿਹੜੀ ਸਰਕਾਰਾਂ ਨੇ ਸਾਨੂੰ ਅੱਜ ਮਾਰ ਮਾਰੀ ਆ, ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਜਿਹੜੀ ਪਹਿਲੀ ਅਪਣਾਈ ਗਈ ਹੈ, ਪਰ ਇਹਦੀਆਂ ਨੀਤੀਆਂ ਹੁਣ ਅਸੀਂ ਸਾਰੇ ਪਿੰਡਾਂ ਦੇ ਵਿੱਚ ਵਿਰੋਧ ਕੀਤਾ ਹੈ। ਇਹ ਸਰਕਾਰ ਦੀਆਂ ਨੀਤੀਆਂ ਕਦੇ ਵੀ ਨਹੀਂ ਚੱਲਣਗੀਆਂ। ਹਰ ਪੱਖੋਂ ਅਸੀਂ ਇਹਨਾਂ ਨੀਤੀਆਂ ਨੂੰ ਫੇਲ ਕਰਾਂਗੇ, ਥਾਂ ਥਾਂ ਮੁਜ਼ਾਹਰੇ ਕਰਾਂਗੇ। ਇਹ ਆਮ ਪਾਰਟੀ ਨੂੰ ਅਸੀਂ ਪਿੰਡਾਂ ਦੇ ਵਿੱਚ ਕਦੇ ਵੀ ਨਹੀਂ ਵੜਨ ਦੇਵਾਂਗੇ ਅਤੇ ਨਾ ਹੀ ਕਦੇ ਜਿਹੜੀਆਂ ਸਰਕਾਰਾਂ ਕਬਜ਼ੇ ਲੈ ਕੇ ਆਈਆਂ ਲੈਂਡ ਪੂਲਿੰਗ ਸਾਹੀ, ਜੋ ਮਰਜ਼ੀ ਸਾਡਾ ਕਤਰਾ ਕਤਰਾ ਬਹਿ ਜੇ, ਜੋ ਮਰਜ਼ੀ ਹੋ ਜੇ, ਸਾਡੀ ਵਾਰਨਿੰਗ ਹੈ ਸਰਕਾਰਾਂ ਨੂੰ, ਬੇਨਤੀ ਵੀ ਹੈ ਕਿ ਕਿਤੇ ਇਹ ਨਾ ਭੁ- ਭੁਲੇਖਾ ਖਾ ਜਾਣ ਕਿ ਇਹ ਡਰਦੇ ਨੇ ਜਾਂ ਕਿੱਦਾਂ ਇਹ ਸਕੀਮਾਂ ਨਾਲ ਇਹਨਾਂ ਕਬਜ਼ੇ ਕਰਾਂਗੇ। ਪਰ ਕੁਝ ਵੀ ਹੋ ਜੇ, ਅਸੀਂ ਅੱਜ ਇਕੱਠੇ ਆ ਸਾਰੇ ਤੇ ਇਕੱਠ ਦੇ ਵਿੱਚ ਬੜੀ ਬਰਕਤ ਹੈ। ਝੰਜੋਟੀ, ਨੰਗਲ, ਜਿੰਨੇ ਪਿੰਡ ਨੇ ਲਾਗੇ ਬੰਨੇ, ਇਹ ਸਾਰੇ ਚੀਜ਼ ਦਾ ਵਿਰੋਧ ਕਰ ਰਹੇ ਨੇ ਤੇ ਸਰਕਾਰਾਂ ਨੂੰ ਬੇਨਤੀ ਹੈ ਕਿ ਨੀਤੀਆਂ ਤੋਂ ਹਟਣ ਅਤੇ ਜਿਹੜੀ ਆ ਸਾਨੂੰ ਸੁੱਖ ਦੀ ਜ਼ਿੰਦਗੀ ਜਿਹੜੀ ਸ- ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ ਸੀ, ਉਹ ਜ਼ਮੀਨਾਂ ਜਿਹੜੀਆਂ ਅੱਜ ਅਸੀਂ ਉਹਨਾਂ ਤੇ ਚੰਗੀ ਖੇਤੀ ਕਰ ਸਕੀਏ ਤੇ ਖੇਤੀ ਕਰਕੇ ਆਪਣੇ ਜਿਹੜੇ ਧੀਆਂ ਪੁੱਤ ਸਾਡੇ ਅੱਜ ਕਿਉਂ ਵਿਦੇਸ਼ਾਂ 'ਚ ਜਾ ਰਹੇ ਨੇ, ਕਿਉਂਕਿ ਇਹ ਜ਼ਮੀਨਾਂ ਦੇ ਪਹਿਲੋਂ ਸਾਨੂੰ ਕੋਈ ਮ- ਐਡਾ ਝੋਨੇ ਦਾ ਰੇਟ ਨਹੀਂ, ਕੋਈ ਕਣਕ ਦਾ ਰੇਟ ਨਹੀਂ। ਹਰ ਇੱਕ ਫੌਜੀ ਦੀ ਤਨਖਾਹ ਵੇਖੋ ਚਲੋ ਵਧੀਆ, ਹਰ ਇੱਕ ਚੀਜ਼ ਦੇ ਵਿੱਚ ਵਾਧਾ ਹੋਇਆ ਹੈ, ਪਰ ਝੋਨੇ ਦਾ ਉੱਥੇ ਦਾ ਉੱਥੇ ਹੀ ਰੇਟ ਹੈ। ਅੱਜ ਤੋਂ ਨਿੱਕੇ ਹੁੰਦਿਆਂ ਤੋਂ ਹੀ ਵੇਖ ਰਹੇ ਹਾਂ, ਕਣਕ ਦਾ ਵੀ ਉੱਥੇ ਦਾ ਉੱਥਾ ਰੇਟ ਹੈ। ਕਿਸਾਨ ਮਜ਼ਦੂਰ ਹੈ ਦੋਵੇਂ ਹੀ ਹਰ ਇੱਕ ਪੱਖੋਂ, ਜਿਹੜਾ ਛੋਟਾ ਵਰਗ ਹੈ ਕਿਸਾਨ ਹੈ, ਹਰ ਇੱਕ ਪੱਖੋਂ ਹੀ ਇਹ ਮਰ ਰਿਹਾ ਹੈ। ਅਤੇ ਸਾਡੀ ਅਪੀਲ ਹੈ ਸਾਰਿਆਂ ਨੂੰ, ਸਰਕਾਰ ਨੂੰ ਪੁਰਜੋਰ ਤੇ ਜਿਸ ਤਰ੍ਹਾਂ ਅੱਜ ਕਾਨਫਰੰਸ ਕੀਤੀ ਗਈ ਹੈ, ਸਾਰੇ ਲੀਡਰ ਸਾਹਿਬਾਨ ਸਾਰੇ ਇਕੱਠੇ ਹੋਏ ਨੇ, ਪਿੰਡਾਂ ਵਿੱਚ ਮੁਜ਼ਾਹਰੇ ਮੁਜ਼ਾਹਰੇ ਹੋ ਰਹੇ ਨੇ। ਇਹ ਸਰਕਾਰ ਦਾ ਜਿਹੜਾ ਇਹ ਪੋਲਿੰਗ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ, ਕੋਈ ਵੀ ਇਹਦਾ ਐਮਐਲਏ ਕੋਈ ਵੀ ਗਾਂਹ ਵੋਟਾਂ ਲੈਣ ਆਊਗਾ ਸਾਡੇ ਪਿੰਡ ਤੇ ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ ਜੇ ਸਾਡਾ ਇਹ ਸਾਥ ਨਹੀਂ ਦਿੰਦੇ। ਹਾਲੇ ਤੱਕ ਇਹ ਪੋਲਿੰਗ ਲੈਂਡ ਪੂਲਿੰਗ ਤੇ ਕਿਸੇ ਵੀ ਐਮਐਲਏ ਦਾ ਕਿਸੇ ਵੀ ਇਹ ਦਾ ਬਿਆਨ ਨਹੀਂ ਆਇਆ ਕਿ ਸਰਕਾਰ ਗਲਤ ਕਰ ਰਹੀ ਹੈ, ਭਾਵੇਂ ਕਿਉਂਕਿ ਸਰਕਾਰ ਦੀਆਂ ਸਾਰੀਆਂ ਨੀਤੀਆਂ ਨੇ। ਅਸੀਂ ਬੇਨਤੀ ਕਰਦੇ ਹਾਂ, ਅੱਜ ਸਾਰੇ ਜਿਸ ਤਰ੍ਹਾਂ ਬੈਠੇ ਆ ਇਹ ਕਾਨਫਰੰਸ ਦੇ ਵਿੱਚ, ਕਿ ਅਸੀਂ ਕਦੇ ਵੀ ਨਹੀਂ ਹੋਣ ਦੇਵਾਂਗੇ। ਅੱਗੇ ਤੋਂ ਵੀ ਵੱਡਾ ਜਿਹੜੀਆਂ ਕਾਨਫਰੰਸਾਂ ਕਰਕੇ ਅੱਜ ਅਸੀਂ ਇੱਕ ਮਤਾ ਪਾਇਆ ਗਿਆ ਹੈ। ਇਹ ਜਿਸ ਤਰ੍ਹਾਂ ਪੰਚਾਇਤ ਵੱਲੋਂ ਮਤੇ ਪਏ ਨੇ, ਗ੍ਰਾਮ ਸਭਾ ਪੰਚਾਇਤ ਵੱਲੋਂ ਮਤੇ ਪਏ ਨੇ, ਹਰ ਇੱਕ ਮਤੇ ਪਾ ਕੇ ਸਰਕਾਰ ਨੂੰ ਅਸੀਂ ਦੇ ਰਹੇ ਹਾਂ ਕਿ ਇਹਦਾ ਅਸੀਂ ਵਿਰੋਧ ਕਰਦੇ ਹਾਂ, ਜਿਹੜੀ ਪਾਲਿਸੀ ਤੁਸੀਂ ਲੈ ਕੇ ਆਏ ਜੇ ਤੇ ਇਹ ਸਾਡੇ ਤੇ ਨਾ ਲਾਗੂ ਕੀਤੀ ਜਾਵੇ, ਸਾਨੂੰ ਮਾਰ ਨਾ ਮਾਰੀ ਜਾਵੇ। ਕਿਸਾਨ ਅੱਗੇ ਹੀ ਕਰਜ਼ੇ ਥੱਲੇ ਨੱਪਿਆ ਏ, ਹਰ ਇੱਕ ਚੀਜ਼ ਥੱਲੇ। ਕਦੀ ਕਹਿੰਦੇ ਲਿਮਟਾਂ ਮਾਫ ਕਰਾਂਗੇ, ਉਹ ਕਿਉਂਕਿ ਅਡਾਨੀਆਂ ਅੰਬਾਨੀਆਂ ਦੇ ਕਰਜ਼ੇ ਮਾਫ ਕੀਤੇ ਗਏ, ਹਰ ਇੱਕ ਦੇ ਕਰਜ਼ੇ ਮਾਫ ਹੋਏ ਨੇ, ਪਰ ਕਿਸਾਨ ਦਾ ਅੱਜ ਤੱਕ ਵਾਅਦੇ ਕਰ ਲੈਂਦੇ ਨੇ, ਕੋਈ ਕਿਸੇ ਕਿਸਾਨ ਗਰੀਬ ਦਾ ਕਰਜ਼ਾ ਨਹੀਂ ਮਾਫ ਕੀਤਾ ਗਿਆ, ਕਿਸੇ ਮਜ਼ਦੂਰ ਦਾ ਕਰਜ਼ਾ ਨਹੀਂ ਮਾਫ ਕੀਤਾ ਗਿਆ। ਇਹ ਜਿਹੜੀਆਂ ਸਰਕਾਰਾਂ ਆ ਅਡਾਨੀਆਂ ਅੰਬਾਨੀਆਂ ਦੇ ਹੱਥ ਦੇ ਵਿੱਚ ਵਿਕੀਆਂ ਨੇ ਤੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ ਤੇ ਕਦੇ ਵੀ ਇਹ ਕੰਮ ਨਹੀਂ ਹੋਣ ਦੇਵਾਂਗੇ ਤੇ ਪਿੰਡਾਂ ਦੇ ਵਿੱਚ ਅੱਗੇ ਵੀ ਪੂਰ ਜ਼ੋਰ ਤੇ ਅਸੀਂ ਇਕੱਠੇ ਹੋ ਕੇ ਲੜਾਂਗੇ। ਇਹ ਅੱਜ ਕਾਨਫਰੰਸ ਕੀਤੀ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਅਵਤਾਰ ਸਿੰਘ, ਪਿੰਡ ਅਦਲੀਵਾਲ ਤੋਂ ਜੀ।
ਹਾਂਜੀ, ਕੀ ਲੋੜ ਪੈ ਗਈ ਹੈ ਜੀ ਪੂਰੀ ਪੰਚਾਇਤਾਂ ਨੂੰ ਇਕੱਠਿਆਂ ਹੋਣ ਦੀ, ਸਰਕਾਰ ਖਿਲਾਫ ਜਿਹੜਾ ਹੱਲਾ ਬੋਲਿਆ ਗਿਆ ਤੁਹਾਡੇ ਵੱਲੋਂ?
ਵੇਖੋ ਜੀ, Amritsar ਜ਼ਿਲ੍ਹੇ ਦੇ ਲਗਭਗ ਉੱਨੀ ਪਿੰਡ ਇਸ ਲੈਂਡ ਪੁਲਿੰਗ ਸਕੀਮ ਦੇ ਵਿੱਚ ਆ ਰਹੇ ਨੇ ਜੀ। ਲਗਭਗ ਜੰਡਿਆਲੇ ਤੋਂ ਲੈ ਕੇ ਰਾਜਸਥਾਨ ਅਦਲੀਵਾਲ, ਛੀਨੇ ਸਾਰੇ ਜੀ ਤੇ ਬਲੱਗਣ ਤੱਕ ਸਾਰੇ ਪਿੰਡਾਂ ਦੇ ਮੋਹਤਬਾਰਾਂ ਦੇ ਸਰਪੰਚ ਸਾਹਿਬਾਨ ਇੱਥੇ ਇਕੱਠੇ ਹੋਏ ਆ ਜੀ। ਅਸੀਂ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਸਰਕਾਰ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ ਜੀ। ਇਹਨਾਂ ਦੇ ਵਿੱਚ ਕੋਈ ਪਾਰਟੀ ਬਾਜੀ ਵਾਲਾ ਬੰਦਾ ਨਹੀਂ ਜੀ, ਕੋਈ ਕਿਸਾਨ ਜਥੇਬੰਦੀ ਦਾ ਬੰਦਾ ਨਹੀਂ ਜੀ, ਪਰ ਉਹਨਾਂ ਸ਼ਾਬਾਸ਼ ਜੋ ਸਾਡਾ ਇਸ ਇਸ ਸਕੀਮ ਦੇ ਵਿਰੁੱਧ ਸਾਡਾ ਸਾਥ ਦੇ ਰਹੇ ਨੇ। ਅਸੀਂ ਇਸ ਕਿਸਾਨ ਮਾਰੂ ਨੀਤੀ ਦੇ ਵਿਰੁੱਧ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਜੀ, ਇੱਕ ਵੀ ਕਿਸਾਨ ਇਹਨਾਂ ਉੱਨੀ ਪਿੰਡਾਂ ਦੇ ਵਿੱਚੋਂ ਸਹਿਮਤ ਨਹੀਂ ਹੈਗਾ ਜੀ ਜੋ ਇਸ ਸਕੀਮ ਦਾ ਸਮਰਥਨ ਕਰਦਾ ਹੋਵੇ। ਸਰਕਾਰ ਸਰਾਸਰ ਝੂਠ ਬੋਲ ਰਹੀ ਹੈ ਜੀ। ਅਸੀਂ ਇੱਕ ਮੀਟਿੰਗ ਹੋਈ ਸੀ ਜਿਹਦੇ ਵਿੱਚ ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ, ਹਰਦੀਪ ਸਿੰਘ ਮੁੰਡੀਆਂ ਅਤੇ ਪ੍ਰਿੰਸੀਪਲ ਸੈਕਟਰੀ ਆਏ ਸੀ। ਉੱਥੇ ਡਿਬੇਟ ਚੱਲੀ ਕਾਫੀ ਇੱਕ ਦੋ ਘੰਟੇ ਜੀ। ਉਹਨਾਂ ਸਾਨੂੰ ਹਰ ਹੀਲੇ ਮਨਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਇਹਨਾਂ ਲਗਭਗ ਡੇਢ ਸੌ ਪਿੰਡਾਂ ਸਰਪੰਚ ਸੱਦੇ ਸੀ ਉੱਥੇ, ਤੇ ਸਰਪੰਚਾਂ ਜਦੋਂ ਉਹਨਾਂ ਨੂੰ ਸਵਾਲ ਕੀਤੇ ਉਹਨਾਂ ਨੂੰ ਜਵਾਬ ਨਹੀਂ ਆਏ ਜੀ। ਉਹਨਾਂ ਫਿਰ ਸਾਨੂੰ ਇਹ ਕਿਹਾ ਵੀ ਅਸੀਂ ਮਹੀਨੇ ਦੇ ਵਿੱਚ ਵਿੱਚ ਇਹ ਸਕੀਮ ਨੂੰ ਰੱਦ ਕਰ ਦਾਂਗੇ। ਫਿਰ ਹਫ਼ਤੇ ਬਾਅਦ ਉਹਨਾਂ ਮੀਟਿੰਗ ਰੱਖ ਲਈ। ਉਸ ਮੀਟਿੰਗ ਦੇ ਵਿੱਚ ਉਹਨਾਂ ਜਿੰਨਾ ਪਿਛਲੀ ਵਾਰ ਉਹਨਾਂ ਨੂੰ ਸਖਤ ਸਵਾਲ ਕੀਤੇ ਸੀ ਜਾਂ ਜਿੰਨਾ ਵਿਰੋਧ ਜਤਾਇਆ ਸੀ, ਉਹਨਾਂ ਨੂੰ ਅੰਦਰ ਹੀ ਨਹੀਂ ਜਾਣ ਦਿੱਤਾ। ਤੇ ਉਹਨਾਂ ਦੇ ਵਿੱਚ ਉਸ ਮੀਟਿੰਗ ਦੇ ਵਿੱਚ ਉਹਨਾਂ ਦੋ ਤਿੰਨ ਸੌ ਬੰਦਾ ਆਪਣਾ ਹੀ ਵਿੱਚ ਵਾੜਿਆ ਸੀ ਤੇ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰਤੀ ਕਿ ਸਾਡੇ ਨਾਲ ਸਾਰੇ ਕਿਸਾਨ ਸਹਿਮਤ ਹੋ ਗਏ, ਜੋ ਕਿ ਸਰਾਸਰ ਝੂਠ ਹੈ ਜੀ। ਇਹ ਦੁਨੀਆ ਦੀ ਐਸੀ ਪਹਿਲੀ ਨੀਤੀ ਹੈ ਜੀ ਜਿਹੜੀ ਸਰਕਾਰ ਕਹਿੰਦੀ ਹੈ ਵੀ ਮੁਫਤ ਜ਼ਮੀਨ ਸਾਨੂੰ ਦੇ ਦਿਓ। ਸਾਡੀ ਜ਼ਮੀਨ ਸਾਥੋਂ ਲੈ ਕੇ ਤੇ ਸਾਨੂੰ ਫੇਰ ਉਹ ਮੁੱਲ ਦੇਣਾ ਚਾਹੁੰਦੀ ਹੈ। ਜਿਹੜੇ ਸਾਨੂੰ ਪਲਾਟ ਦੇਣੇ ਆ ਉਹਦੇ ਉੱਤੇ ਫੇਰ ਖਰਚੇ ਚੜ੍ਹਨੇ ਆ ਕਈ ਤਰ੍ਹਾਂ ਦੇ, ਉਹਨੂੰ ਹੀ ਆਪਾਂ ਡਿਵੈਲਪ ਕਰਨ ਲਈ ਫੇਰ ਸਾਡੇ ਤੇ ਕਰੋੜ ਦੋ ਕਰੋੜ ਦਾ ਖਰਚਾ ਚੜ੍ਹਨਾ ਜੀ।
ਅਤੇ ਜਿਹੜੇ ਸਾਨੂੰ ਪਲਾਟ ਦੇਣੇ ਆ, ਫਿਰ ਉਹ ਵੀ ਸਾਡੇ ਮਨਪਸੰਦ ਨਹੀਂ ਦੇਣੇ ਜੀ, ਉਹ ਵੀ ਡਰਾ ਨਿਕਲਣਗੇ। ਸਾਡੀ ਉੱਥੇ ਚੰਡੀਗੜ੍ਹ ਮੋਹਾਲੀ ਦੇ ਕਿਸਾਨਾਂ ਨਾਲ ਗੱਲ ਹੋਈ, ਜਿਹੜਾ ਕਹਿੰਦੇ ਮੋਹਾਲੀ ਇੱਕ ਸਕੀਮ ਕਾਮਯਾਬ ਹੋਈ ਆ। ਉਹਨਾਂ ਦੇ ਕਹਿਣਾ ਸੀ ਜੀ ਸਾਨੂੰ ਅੱਜ ਤੱਕ ਪਲਾਟ ਨਹੀਂ ਮਿਲੇ, ਤੇ ਜੇ ਪਲਾਟ ਦੇ ਰਹੇ ਆ, ਸਰਕਾਰ ਦੀ ਸ਼ਰਤ ਹੈ ਕਿ ਜਿਹੜਾ ਤੁਹਾਡੇ ਕੋਲ ਜ਼ਮੀਨ ਜਾਂ ਕਿੱਲੇ ਖਰੀਦੇ ਗਏ ਨੇ ਜਾਂ ਫ੍ਰੀ ਫੰਡ ਜਾਂ ਲਏ ਗਏ ਨੇ, ਤੁਹਾਨੂੰ ਉਸ ਪਲਾਟ ਦੇ ਵਿੱਚੋਂ ਆਪਾਂ ਪਲਾਟ ਨਹੀਂ ਦੇਣੇ। ਤੁਸੀਂ ਉਹ ਤੋਂ ਪੰਜ ਸੱਤ ਕਿਲੋਮੀਟਰ ਪਿੱਛੇ ਜਾ ਕੇ ਤੁਸੀਂ ਆਪਣਾ ਆਪਣਾ ਜਿਹੜਾ ਵੀ ਹਜ਼ਾਰ ਜਾਂ ਬਾਰਾਂ ਸੌ ਗਜ ਆ, ਉੱਥੇ ਤੁਸੀਂ ਆਪਣੀ ਦਾਅਵੇਦਾਰੀ ਕਰ ਸਕਦੇ। ਉਹਨਾਂ ਦਾ ਉੱਥੇ ਇਹ ਰੇਟ ਕਾ ਚੱਲਣ ਦਿਆ। ਵੇਖੋ ਜੀ, ਸਰਕਾਰ ਦਾ ਅਸੀਂ ਉਦੋਂ ਵੀ ਗੱਲ ਕੀਤੀ ਸੀ, ਫੇਰ ਗੱਲ ਕਰਦੇ ਹਾਂ, ਸਿਰਫ ਇੱਕੋ ਸਕੀਮ ਕਰਕੇ ਇਹ ਸਰਕਾਰ ਦਾ ਬੇੜਾ ਗਰਕ ਹੋ ਰਿਹਾ। ਤੇ ਜਿੱਥੋਂ ਤੱਕ ਸਾਡੇ ਵੇਖਣ 'ਚ ਗੱਲ ਆਈ ਆ, ਇਹ ਸਕੀਮ punjab ਦੇ ਉੱਤੇ ਥੋਪੀ ਜਾ ਰਹੀ ਹੈ ਦਿੱਲੀ ਵਾਲਿਆਂ ਵੱਲੋਂ ਜੀ, ਜਿਨ੍ਹਾਂ ਨੂੰ punjab ਬਾਰੇ ਕੁਝ ਨਹੀਂ ਪਤਾ। ਉਹਨਾਂ ਦੇ ਕੀ ਮਨਸ਼ਾ ਵਾ, ਕਿਉਂ ਸਾਡੇ ਜ਼ਮੀਨਾਂ ਲੁੱਟਣਾ ਚਾਹ ਰਹੇ ਨੇ, ਕੀ ਆਉਣ ਵਾਲੇ ਸਮੇਂ ਦੇ ਨੀਤੀਆਂ ਨੇ, ਇਹ ਤਾਂ ਉਹਨਾਂ ਨੂੰ ਪਤਾ ਹੋਊਗਾ। ਪਰ ਇਹ ਹੁਣ ਦੇ ਸਮੇਂ ਦੇ ਵਿੱਚ ਅਸੀਂ ਇਹੋ ਕਵਾਂਗੇ ਵੀ ਇਹ ਸਰਾਸਰ ਹੀ ਵੇਖੋ, ਸਾਰਿਆਂ ਦੀ, ਕਈਆਂ ਦੀ ਤਾਂ ਸਾਰੇ ਸਾਰੀ ਜ਼ਮੀਨ ਵਿੱਚ ਆ ਗਈ। ਉਹ ਕੀ ਕਰਨਗੇ, ਪਲਾਟਾਂ ਦਾ ਕੀ ਕਰਨਗੇ? ਇੱਕ ਅਮਿਤ ਅਮਨ ਅਰੋੜਾ ਜੀ, ਮੇਰੇ ਖਿਆਲ ਨਾਲ punjab ਆਮ ਆਦਮੀ ਦੇ ਪ੍ਰਧਾਨ ਨੇ ਜੀ, ਪ੍ਰੈਸ ਕਾਨਫਰੰਸ ਕਰਦੇ ਸੀਗੇ। ਕਿਸੇ ਪੱਤਰਕਾਰ ਭਾਈ ਨੇ ਉਹ ਤੋਂ ਸਵਾਲ ਪੁੱਛਿਆ ਵੀ ਇਹ ਤੁਸੀਂ ਪਾਲਿਸੀ ਲੈ ਆ ਰਹੇ ਜੇ, ਤੁਸੀਂ ਕਹਿੰਦੇ ਲੱਖ ਲੱਖ ਦੇਵਾਂਗੇ, ਕਿੰਨਾ ਚਿਰ ਦੋਗੇ, ਇਹ ਕਿਹੜੀ ਉਸ ਵੇਲੇ ਤੁਹਾਡੇ ਡਿਵੈਲਪ ਹੋ ਜਾਣੀਆਂ? ਉਹ ਕਹਿੰਦਾ ਜੀ ਮੈਂ ਕਦੋਂ ਆਨਾ ਉਸ ਵੇਲੇ ਡਿਵੈਲਪ ਹੋ ਜਾਣੀਆਂ, ਇਹ ਡਿਵੈਲਪ ਹੁੰਦੇ ਨੂੰ ਦਸ ਸਾਲ ਵੀਹ ਸਾਲ ਲੱਗਣਗੇ। ਇਹਦਾ ਮਤਲਬ ਵੀ ਸਾਂ ਹੀ ਦਸ ਦਸ ਵੀਹ ਵੀਹ ਸਾਲ ਭੁੱਖੇ ਰਵਾਂਗੇ, ਅਸੀਂ ਤਾਂ ਕਿਤੇ ਦਿਹਾੜੀ ਕਰਨ ਜੋਗੇ ਵੀ ਨਹੀਂ ਰਹਿਣਾ ਜੀ। ਕਿਸਾਨ ਦਾ ਇੱਕੋ ਇੱਕ ਕਿੱਤਾ ਵਾ ਕਿਸਾਨੀ, ਜਿਹਦੇ ਵਿੱਚੋਂ ਕਿਸੇ ਕੋਲ ਕਿੱਲਾ ਤੇ ਭਾਵੇਂ ਕਿਸੇ ਕੋਲ ਦਸ ਕਿੱਲੇ, ਜਿਹਦੇ ਵਿੱਚੋਂ ਆਪਣਾ ਪਰਿਵਾਰ ਪਾਲਦਾ ਜਾਂ ਆਪਣਾ ਜੋ ਵੀ ਕਾਰੋਬਾਰ ਕਰਦਾ ਜੀ।
ਪਰ ਕਹਿ ਰਹੀ ਗੱਲ ਹੈ ਕਿ ਕਿਸਾਨ ਨੂੰ ਖਤਮ ਕੀਤਾ ਜਾ ਰਿਹਾ punjab 'ਚੋਂ।
ਬਿਲਕੁਲ ਹੀ ਖਤਮ ਕੀਤਾ ਜਾ ਰਿਹਾ ਜੀ ਇਹ ਸਰਕਾਰਾਂ ਦੀਆਂ। ਵੇਖੋ, ਮੈਂ ਪਿੱਛੇ ਜਿਹੇ ਜਿਹੜੇ ਆਪਣੇ ਦਿੱਲੀ ਧਰਨੇ ਲਾਉਂਦੇ ਰਹੇ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ, ਉੱਥੇ ਬੀਜੇਪੀ ਬੀਜੇਪੀ ਕਿੱਡਾ ਧੱਕਾ ਕਰਨ ਜਾ ਰਹੀ, ਸਭ ਕੁਝ ਹੀ ਕਾਰਪੋਰੇਟਾਂ ਦੇ ਹੱਕ ਦੇਣ ਜਾ ਰਹੀ। ਹੁਣ ਆਮ ਆਦਮੀ ਵਾਲੇ ਆਪਾਂ ਇੱਕ ਬਦਲਾਅ ਕਰਕੇ ਇਹ ਸਰਕਾਰ ਨੂੰ ਲੈ ਕੇ ਆਏ ਹਾਂ। ਆਪਾਂ ਸਾਰਿਆਂ ਹੀ ਵੇਖੋ, ਇੱਥੇ ਨੱਬੇ ਪਰਸੈਂਟ ਆਮ ਆਦਮੀ ਦੇ ਸਰਪੰਚ ਜਾਂ ਆਗੂ ਬੈਠੇ ਨੇ, ਪਰ ਪਾਰਟੀਆਂ ਨੂੰ ਆਪਾਂ ਰੋਣਾ ਜੀ ਜੇ ਸਾਡੀਆਂ ਜ਼ਮੀਨਾਂ ਸਾਡੇ ਤੋਂ ਖੋਹ ਲਈਆਂ, ਅਸੀਂ ਪਾਰਟੀ ਦੇ ਵਰਕਰੀ ਕਰਨ ਜੋਗੇ ਰਵਾਂਗੇ ਬਾਅਦ ਚੋਂ?
ਪਰ ਲੱਗਦਾ ਕਿ ਜਿਹੜਾ ਕਿਸਾਨ ਤੇ ਦੁਕਾਨਦਾਰਾਂ ਦਾ ਨੌ ਮਾਸ ਦਾ ਰਿਸ਼ਤਾ ਉਹ ਵ- ਵੱਖਰਾ ਕੀਤਾ ਜਾ ਰਿਹਾ, ਕਿਉਂਕਿ ਜੇ ਕਿਸਾਨ ਹੀ ਰਹੂਗਾ ਦੁਕਾਨਦਾਰ ਕਿੱਥੋਂ ਅਹ, ਕੰਮ ਕਰੂਗਾ?
ਵੇਖੋ ਜੀ, ਦੁਕਾਨਦਾਰੀ ਤਾਂ ਕਿਸੇ ਤਾਂ ਆ ਨਾ ਜੇ ਕੋਈ ਉਹਦੇ ਕੋਲ ਪੈਸੇ ਲੈ ਕੇ ਜਾਊਗਾ, ਤੇ ਜੇ ਕਿਸੇ ਨੂੰ ਆਮਦਨ ਹੀ ਨਾ ਰਹੀ। ਹੁਣ ਇਹ ਸਾਡੇ ਕੋਲ ਮੁਫਤ ਦੀ ਜ਼ਮੀਨ ਲੈਣਾ ਚਾਹ ਰਹੇ, ਸਾਡੇ ਕੋਲ ਆਮਦਨ ਦਾ ਸਾਧਨ ਦੱਸੋ। ਨਾ ਕੋਈ ਸਾਨੂੰ ਪੈਸਾ ਦੇਣਾ, ਨਾ ਹੀ ਉੱਥੇ ਕੋਈ ਬਿਜਾਈ ਕਰ ਸਕਦੇ ਆ। ਕਿਸਾਨ ਜਾਊਗਾ ਤੇ ਜਾਊ ਕਿੱਧਰ?
ਪਰ ਲੱਗਦਾ ਕਿ ਇਹ 'ਚ ਇਕੱਲਾ ਕਿਸਾਨ ਨਹੀਂ, ਕਾਫੀ ਜਿਹੜੇ ਕਿੱਤੇ ਜੁੜੇ ਹੋਏ ਨੇ ਕਿਸਾਨੀ ਦੇ ਨਾਲ, ਉਹ ਖਤਮ ਹੁੰਦੇ ਨਜ਼ਰ ਆਏ, ਉਹਨਾਂ ਨੂੰ ਵੀ ਬਾਹਰ ਨਿਕਲਣਾ ਚਾਹੀਦਾ ਤੁਹਾਡੇ ਹੱਕ ਦੇ ਵਿੱਚ।
ਜੋ ਵੇਖੋ, ਦੁਨੀਆ ਦਾ ਕੋਈ ਵੀ ਕਿੱਤਾ ਜੀ ਜ਼ਮੀਨ ਦੇ ਨਾਲ ਹੀ ਜੁੜਿਆ ਹੋਇਆ।
ਹੂੰ
ਜੋ ਵੀ ਆ ਕਿਸੇ ਦੀ, ਜਿੱਥੇ ਹੁਣ ਬੇਸ਼ੱਕ ਯੂਕਰੇਨ ਦੀ ਜੰਗ ਵੇਖ ਲਓ ਜਾਂ ਅਮਰੀਕਾ ਜਾਂ ਕਿਤੇ ਵੀ ਆ, ਜਿੱਥੇ ਜ਼ਮੀਨ ਉਪਜਾਊ ਆ, ਮੁਲਕ ਉਹਦੇ ਪਿੱਛੇ ਹੀ ਲੜਦੇ ਆ। ਬੰਜਰ ਰੇਗਿਸਤਾਨਾਂ ਪਿੱਛੇ ਕੋਈ ਨਹੀਂ ਲੜਦਾ ਜੀ। ਤੇ ਸਾਡੀ ਪੰਜਾਬ ਦੀ ਏਡੀ ਸੋਹਣੀ ਵਧੀਆ ਜ਼ਮੀਨ ਸੀ, ਉਪਜਾਊ ਜ਼ਮੀਨ ਆ, ਤੇ ਇਹ ਸਾਡੇ ਤੋਂ ਹੀ ਖੋਹਣਾ ਚਾਹ ਰਹੇ ਆ। ਤੇ ਖੋਹ ਕੇ ਵੇਖੋ, ਨਾ ਕੋਈ ਸਾਨੂੰ ਮਾਣ ਭੱਤਾ, ਨਾ ਕੋਈ ਪੈਸਾ, ਨਾ ਕੋਈ ਉਜਾੜਾ ਭੱਤਾ, ਨਾ ਕੋਈ ਅਗਲੇ ਦੀ ਨਾ ਕੋਈ ਪਾਲਿਸੀ ਆ ਵੀ ਜੇ ਉੱਜੜਾਂਗੇ ਤੇ ਜਾਵਾਂਗੇ ਕਿੱਥੇ। ਪਿੰਡਾਂ ਦੇ ਪਿੰਡ ਉਜਾੜ ਰਿਹਾ ਜੀ।
ਠੀਕ ਹੈ, ਆਓ ਭਾਈ।
ਸਮੂਹ ਪੰਚਾਇਤਾਂ ਦੇ ਸਰਪੰਚ ਸਾਹਿਬ, ਮੈਂਬਰ ਸਾਹਿਬਾਨ ਜਿੰਨੇ ਵੀ ਆਏ ਨੇ, ਜਿਨ੍ਹਾਂ ਦੀ ਜ਼ਮੀਨ ਪੂਲਿੰਗ ਐਕਟ ਦੇ ਵਿੱਚ ਆ ਚੁੱਕੀ ਆ ਤੇ ਜੋ ਅੱਜ ਇੱਕ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਆ। ਵੇਖੋ, ਅਸੀਂ ਵੀ ਚਲੋ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਆ, ਪਰ ਮਸਲਾ ਇਹ ਕਿ ਜਦੋਂ ਸਾਡੀ ਜਾਇਦਾਦ ਨਹੀਂ ਬਚੂਗੀ ਤੇ ਅਸੀਂ ਪਾਰਟੀ ਨੂੰ ਕੀ ਕਰਨਾ? ਤੇ ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਹੁਣ ਮੰਨ ਲਓ ਕਿ ਆਪਾਂ ਕੋਈ ਸਹੁੰ ਥੋੜ੍ਹਾ ਖਾਧੀ ਹੈ ਕਿ ਦਸ ਵੀਹ ਸਾਲ ਸਰਕਾਰ ਇਸੇ ਪ- ਪਾਰਟੀ ਦੀ ਰਹਿਣੀ ਹੈ। ਜੇ ਸਰਕਾਰ ਕੱਲ੍ਹ ਨੂੰ ਚੇਂਜ ਹੋ ਜਾਂਦੀ, ਦੂਜੀ ਨਹੀਂ ਲਾਗੂ ਕਰਦੀ, ਪੈਸਾ ਨਹੀਂ ਸਾਨੂੰ ਦਿੰਦੀ, ਅਸੀਂ ਕੀ ਕਰਾਂਗੇ? ਇਹ ਹੁਣ ਸਾਨੂੰ ਅੜਤਾਲੀ ਸੌ ਗਜ ਸਾਡੀ ਜਗ੍ਹਾ ਲੈ ਕੇ ਸਾਨੂੰ ਹਜ਼ਾਰ ਗਜ ਦਾ ਪਲਾਟ ਦੇ ਰਹੇ ਆ ਤੇ ਦੋ ਸੌ ਗਜ ਦਾ ਇੱਕ ਵੱਖਰਾ ਦੇ ਰਹੇ, ਤੇ ਪੈਸਾ ਕਿੱਥੇ ਆ? ਅਸੀਂ ਤੇ ਜਿੰਨ ਤੱਕ ਜ਼ਮੀਨ ਅ, ਵਾਪਸ ਲੈ ਨਹੀਂ ਲੈਂਦੇ, ਮੰਨ ਲਓ ਇੱਕ ਕਿੱਲਾ ਵੇਚਿਆ ਅਸੀਂ ਦਸ ਕਿੱਲੇ, ਜਿੰਨੇ ਚਿਰ ਤੱਕ ਅਗਲੇ ਬੰਨੇ ਬਿਆਨਾ ਨਹੀਂ ਕਰਦਾ, ਉਨੇ ਚਿਰ ਤੱਕ ਤੇ ਸਾਡੇ ਪਿਓ ਸਾਨੂੰ ਅ, ਸੌਣ ਨਹੀਂ ਦਿੰਦੇ ਘਰ ਦੇ ਵਿੱਚ। ਤੇ ਸਾਡੇ ਤੇ ਰਿਸ਼ਤੇ ਵੀ ਪੈਲੀਆਂ ਵੇਖ ਕੇ ਹੁੰਦੇ ਆ, ਤੇ ਸਾਡੀਆਂ ਪੈਲੀਆਂ ਨੂੰ ਪੈ ਗਏ ਤੇ ਸਾਡੇ ਤੇ ਮੇਰੇ ਤਰ੍ਹਾਂ ਅਗਾਂਹ ਵਿਆਹ ਵੀ ਨਹੀਂ ਹੋਣਾ ਕਿਸੇ ਦਾ। ਸੋ ਇਹ ਸਰਕਾਰ ਨੂੰ ਇਹ ਬੜਾ ਗੰਭੀਰ ਵਿਸ਼ਾ ਵਾ, ਇਹ ਸਰਕਾਰ ਨੂੰ ਬੜਾ ਤਰੀਕੇ ਦੇ ਨਾਲ ਚੱਲਣਾ ਚਾਹੀਦਾ ਵਾ। ਇਹ ਜਿਹੜੇ ਵੇਖੋ ਮੋਹਾਲੀ ਵਰਗੇ ਜਿਹੜੇ ਸ਼ਹਿਰ ਆ, ਉੱਥੇ ਲੋਕ ਮਾਈਗ੍ਰੇਟ ਹੋ ਕੇ ਆਉਂਦੇ ਆ। Amritsar ਦੇ ਵਿੱਚ ਕੋਈ ਮਾਈਗ੍ਰੇਟ ਹੋ ਕੇ ਨਹੀਂ ਜਾਂਦਾ। Amritsar ਇੱਕ ਟੂਰਿਸਟ ਦਾ ਸ਼ਹਿਰ ਆ, ਇੱਥੇ ਆਉਂਦੇ ਲੋਕ ਆ, ਸਟੇਅ ਕਰਦੇ ਆ ਤੇ ਵਾਪਸ ਚਲੇ ਜਾਂਦੇ ਆ। ਸੋ ਇਸ ਕਰਕੇ ਹਰ ਸ਼ਹਿਰ ਦੀ ਆਪੋ ਆਪਣੀ ਵੱਖੋ ਵੱਖਰੀ ਅ, ਮਜਬੂਰੀ ਹੁੰਦੀ ਹੈ ਜਾਂ ਹਰ ਇੱਕ ਸ਼ਹਿਰ ਦਾ ਵੱਖੋ ਵੱਖਰਾ ਸਿਸਟਮ ਹੁੰਦਾ। ਸੋ ਇਸ ਕਰਕੇ ਆਪਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇਸ ਪਾਲਿਸੀ ਨੂੰ ਤੁਰੰਤ ਵਾਪਸ ਕੀਤਾ ਜਾਵੇ ਤਾਂ ਕਿ ਜਿਹੜੇ ਆ ਅ, ਲੋਕਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਵਾ, ਇਹਨੂੰ ਖਤਮ ਕੀਤਾ ਜਾ ਸਕੇ।
ਭਾਈ, ਕੀ ਸਮਝਦੇ ਕਿਸਾਨਾਂ, ਸਰਕਾਰ ਧੱਕਾ ਕਰ ਰਹੀ ਕਿਸਾਨਾਂ ਦੇ ਨਾਲ?
ਵੇਖੋ ਸਰ, ਧੱਕਾ ਸਰਾਸਰ ਧੱਕਾ। ਹੁਣ ਮੰਨ ਲਓ ਮੇਰੀ ਮਾਲਕੀ ਜ਼ਮੀਨ ਆ, ਮੇਰੇ ਕੋਲ ਅੜਤਾਲੀ ਸੌ ਗਜ ਲੈ ਕੇ ਹਜ਼ਾਰ ਗਜ ਦੇ ਰਹੇ, ਤੇ ਇਹਦੇ ਵਿੱਚ ਕੀ ਮੇਰਾ ਕੋਈ ਭਲਾ ਕਰ ਰਹੇ ਆ? ਨਾ ਕੋਈ ਰੁਪਈਆ, ਨਾ ਕੋਈ ਧੇਲੀ। ਅਸੀਂ ਮੰਨ ਲਓ ਅੱਗੇ ਪੈਲੀ ਲੈਣੀ, ਹੁਣ ਮੰਨ ਲਓ ਗੱਲ ਕਰਦੇ ਆ ਜੀ ਪ੍ਰਾਈਵੇਟ ਕਲੋਨੀਆਂ ਵਾਲੇ ਦੀ। ਪ੍ਰਾਈਵੇਟ ਕਲੋਨੀ ਵਾਲੇ ਜੇ ਸਾਨੂੰ ਇੱਧਰੋਂ ਕਰੋੜ ਰੁਪਈਆ ਦਿੰਦਾ ਸੀ, ਅਗਲੇ ਬੰਨੇ ਜਾ ਕੇ ਬਿਆਨਾ ਵੀ ਕਰ ਲਈਦਾ। ਤੇ ਹੁਣ ਜੇ ਮੰਨ ਲਓ ਕਿ ਸਾਨੂੰ ਕੁਝ ਮਿਲੂਗਾ ਨਹੀਂ ਤੇ ਬਿਆਨਾ ਕਿਹਦੇ ਨਾਲ ਕਰ ਲਾਂਗੇ? ਤੇ ਹਜ਼ਾਰ ਗਜ ਨੂੰ ਸਾਡੇ ਬੱਚਿਆਂ ਨੇ ਜਿਹੜੇ ਹੋਣ ਵਾਲੇ, ਉਹਨਾਂ ਨੇ ਖੇਤੀਬਾੜੀ ਦਾ ਕੀ ਸਾਧਨ ਰਹਿ ਜਾਊਗਾ?
ਹੁਣ ਭਾਜੀ, ਅਗਲਾ ਸਟੈਪ ਕੀ ਤੁਹਾਡਾ ਜੀ?
ਸਾਡਾ ਅਗਲਾ ਸਟੈਪ ਤੇ ਇਹੀ ਹੈ ਕਿ ਜੇ ਮੰਨ ਲਓ ਫਿਰ ਤੇ ਮਰਨ ਮਰਾਉਣ ਦੀ ਗੱਲ ਰਹਿ ਗਈ, ਫਿਰ ਰੜਾਂਗੇ ਤੇ ਮਰਾਂਗੇ ਵੀ ਤੇ ਲੜਾਂਗੇ ਵੀ। ਆਪਣੀ ਹੁਣ ਜ਼ਮੀਨਾਂ ਥੋੜ੍ਹਾ ਛੱਡ ਦੇਣੀਆਂ।
ਮਾਨ ਮਾਨ ਸਾਹਿਬ ਨੂੰ ਕੋਈ ਅਪੀਲ ਕਰਨਾ ਚਾਹੋਗੇ, ਕਿਉਂਕਿ ਤੁਸੀਂ ਨੁਮਾਇੰਦੇ ਹੋ ਜੀ, ਇੱਥੇ ਕਈ ਨੁਮਾਇੰਦੇ ਬੈਠੇ ਨੇ ਆਮ ਪਾਰਟੀ ਦੇ।
ਆਪ ਵੇਖੋ, ਮੈਂ ਤੇ ਇੱਕੋ ਗੱਲ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਅੱਗ ਨਾਲ ਨਾ ਖੇਡੋ, ਇਹ ਡੂਮਣੇ ਵਾਲੇ ਮੱਖ- ਅਹ ਛੱਤੇ 'ਚ ਹੱਥ ਨਾ ਪਾਓ, ਇਹ ਬੜਾ ਨੁਕਸਾਨ ਹੋ ਜਾਊਗਾ ਪਾਰਟੀ ਦਾ। ਤੇ ਇਸ ਕਰਕੇ ਕਾਨੂੰਨ ਨੂੰ ਤੁਰੰਤ ਪ੍ਰਭਾਵ ਦੇ ਨਾਲ ਵਾਪਸ ਲਓ ਤਾਂ ਕਿ ਲੋਕ ਆਪਣਾ ਜਿਹੜਾ ਉਹ, ਅਹ ਦੁਬਾਰਾ ਜਿਹੜੀ ਆਪਣੀ ਜ਼ਿੰਦਗੀ ਆ ਚੰਗੀ ਤਰ੍ਹਾਂ ਹੰਢਾ ਸਕਣ।
ਆਉਣ ਵਾਲੇ ਦਿਨਾਂ 'ਚ ਜੇ ਮਾਨ ਸਾਹਿਬ ਨੂੰ ਤੁਸੀਂ ਮਿਲੋਗੇ ਜੀ?
ਅਸੀਂ ਸਰ ਜੀ ਸਾਨੂੰ ਟਾਈਮ ਤੇ ਦੇਣ ਸਾਨੂੰ ਤੇ ਅਸੀਂ ਤੇ ਜਦੋਂ ਜਾਂਦੇ ਹਾਂ ਉੱਥੇ ਚੰਡੀਗੜ੍ਹ ਪੁੱਛਦੇ ਜੇ ਹੱਕ ਜੇ ਕਿ ਵਿਰੋਧ ਚ, ਅਸੀਂ ਕਹਿੰਦੇ ਹਾਂ ਕਿ ਵਿਰੋਧ ਚ ਆ, ਉਹ ਆਂਦੇ ਚਲੋ ਬਾਹਰ ਹੋ ਤੁਸੀਂ, ਫਿਰ ਸਾਨੂੰ ਤੇ ਬਾਹਰ ਕੱਢ ਦਿੰਦੇ ਆ। ਤੇ ਆਹ ਸਰਪੰਚ ਅਦਲੀ ਵਾਲੇ ਮੈਂ ਦੇਖਣ ਦੇ।
ਤੁਸੀਂ ਤੇ ਸਰਪੰਚ ਤੁਸੀਂ ਸਰਪੰਚ ਆਮ ਆਦਮੀ ਪਾਰਟੀ, ਤੁਹਾਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ ਮੁੱਖ ਮੰਤਰੀ।
ਉਹ ਸਰ ਮੈਨੂੰ ਤੇ ਸਮਝ ਨਹੀਂ ਲੱਗਦੀ ਕਿ ਕਿ- ਕਿਹੜੀ ਐਡੀ ਕਿਤੇ ਸਾਡੇ ਤੇ ਅ, ਐਡੀ ਬੇਇਤਬਾਰੀ ਹੋ ਗਈ ਆ ਕਿ ਸਾਨੂੰ ਅੰਦਰ ਹੀ ਨਹੀਂ ਵੜਨ ਦੇ ਰਹੇ। ਅਸੀਂ ਕਿਹੜੇ ਕੋਈ ਟੈਰਰਿਸਟ ਆ? ਅਸੀਂ ਤੇ ਗੱਲ ਹੀ ਰੱਖਦੇ ਆ, ਪੱਖ ਹੀ ਰੱਖਦੇ ਆ। ਜੇ ਪੱਖ ਰੱਖਣ ਦੇ ਸਰਕਾਰ ਕਰਕੇ ਰੱਖਣ ਕਿ ਸਰਕਾਰ ਗਾਂਹ ਦੋ ਹਜ਼ਾਰ ਸਤਾਈ ਚ ਰਿਪੀਟ ਕਰ ਜੇ, ਨਹੀਂ ਤੇ ਫਿਰ ਫਿਰ ਜੋ ਹਾਲ ਹੋਣਾ ਫਿਰ ਸਾਂਭ ਲੈਣਾ ਆਪੇ।
ਲੱਗਦਾ ਕੇਂਦਰ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਪੰਜਾਬ ਦੇ ਵਿੱਚ ਚਲਾਈਆਂ ਜਾ ਰਹੀਆਂ ਨੇ।
ਵੇਖੋ ਜੀ, ਕੇਂਦਰ ਸਰਕਾਰ ਨੇ ਜੇ ਪਾਲਿਸੀਆਂ ਚਲਾਈਆਂ ਤੇ ਕੇਂਦਰ ਦੇ ਗਲ 'ਚ ਗੂੜ ਦੇ ਕੇ ਕਾਨੂੰਨ ਵਾਪਸ ਕਰਾਏ ਨਾ, ਤੇ ਜੇ ਉਹਨਾਂ ਨੂੰ ਕਰਾ ਸਕਦੇ ਫਿਰ ਇਹਨਾਂ ਕੰਨਾਂ ਵੀ ਲਵਾਂਗੇ ਪੰਗਾ, ਫਿਰ ਵੇਖੀ ਜਾਊ।
ਆਖਰ ਕੇਜਰੀਵਾਲ ਦਾ ਦਬਾਅ ਪਿਆ ਜਾ ਰਿਹਾ ਦਿੱਲੀ ਦੀ ਪਾਰਟੀ।
ਇਹ ਹੁਣ ਵੇਖੋ ਜੀ, ਇਹ ਤੇ ਕਾਰਪੋਰੇਟ ਘਰਾਣਿਆਂ ਦੇ ਅਮ, ਅ, ਮਗਰ ਹੱਥ ਆ, ਉਹੀ ਇਹਨਾਂ ਨੂੰ ਸਾਰਾ ਕੁਝ ਦੱਸ ਰਹੇ ਆ। ਕਾਰਪੋਰੇਟ ਘਰਾਣੇ ਜਿਹੜੇ ਉਹ ਜ਼ਮੀਨਾਂ ਲੈਣੀਆਂ ਚਾਹੁੰਦੇ ਇਨਡਾਇਰੈਕਟਲੀ ਸਰਕਾਰ ਦੇ ਨਾਲ ਰਲ ਕੇ, ਤੇ ਆ ਜੇ ਸਰਕਾਰ ਨਾਲ ਰਲਦੇ ਤੇ ਕਿਸਾਨ ਦੇ ਹੱਥ ਪੱਲੇ ਕੁਝ ਨਹੀਂ ਪਊਗਾ।
ਲੱਗਦਾ ਕਿ ਕਿਸਾਨੀ ਇਸ ਤਰ੍ਹਾਂ ਖਤਮ ਹੋ ਜਾਵੇਗੀ?
ਕਿਸਾਨੀ ਤੇ ਖਤਮ ਹੀ ਹੈ। ਵੇਖੋ ਜੀ ਹੁਣ ਸਰ ਕੋਈ ਵੀ ਬੰਦਾ ਅੱਜ ਆਹ ਸਾਡੇ ਇੱਥੇ ਪ੍ਰਾਪਰਟੀਆਂ ਵਿਕ ਰਹੀਆਂ ਸੀ, ਸਾਰਾ ਕੁਝ ਹੋ ਰਿਹਾ, ਹੁਣ ਵ- ਵਪਾਰੀ ਵਰਗ ਡਰ ਗਿਆ ਸਾਰਾ, ਕੋਈ ਜ਼ਮੀਨ ਲੈ ਕੇ ਖੁਸ਼ ਹੀ ਨਹੀਂ, ਸਾਰਾ ਕੁਝ ਸਟਾਪ ਸਟਾਪ ਹੋ ਚੁੱਕਾ।